ਪੰਜਾਬ ਦੇ ਹਰਮਨ ਪਿਆਰੇ ਮੁੱਖ ਮੰਤਰੀ ਸਰਦਾਰ ਭਗਵੰਤ ਸਿੰਘ ਮਾਨ ਜੀ ਵੱਲੋਂ ਜਿਹੜਾ ਬਹੁਤ ਵੱਡਾ ਇੱਕ ਤੋਹਫਾ ਲੋਕਾਂ ਨੂੰ ਮਿਲਿਆ, ਪੰਜਾਬੀਆਂ ਨੂੰ ਮਿਲਿਆ, ਮੈਂ ਸਭ ਤੋਂ ਪਹਿਲਾਂ ਤਾਂ ਸਮੁੱਚੇ ਪੰਜਾਬੀਆਂ ਨੂੰ ਇਸ ਗੱਲ ਦੇ ਲਈ ਮੁਬਾਰਕਬਾਦ ਵੀ ਦਿੰਦਾ। ਮੁੱਖ ਮੰਤਰੀ ਸਿਹਤ ਬੀਮਾ ਯੋਜਨਾ ਦੇ ਰੂਪ 'ਚ ਜਿਹੜਾ ਇੱਕ ਪੰਜਾਬ ਦੇ ਲੋਕਾਂ ਨੂੰ ਇੱਕ ਬਹੁਤ ਵੱਡੀ ਮੁਸੱਜਮਾ ਮਿਲਿਆ ਮੇਰੇ ਹਿਸਾਬ ਨਾਲ, ਔਰ ਹਰੇਕ ਪੰਜਾਬੀ ਪਰਿਵਾਰ ਦਾ 10 ਲੱਖ ਰੁਪਏ ਤੱਕ ਦਾ ਜਿਹੜਾ ਇਲਾਜ ਹੈ, ਉਹਦੀ ਵਿਵਸਥਾ, ਉਹਦੇ ਲਈ ਪੈਸਾ, ਉਹਦੇ ਲਈ ਟੋਟਲ ਮੈਕੈਨਿਜ਼ਮ ਜਿੰਨਾ ਵੀ ਹੈ, ਉਹ ਪੰਜਾਬ ਸਰਕਾਰ ਨੇ ਲਾਗੂ ਕਰਨਾ।
ਸਾਡੇ ਪਿੰਡ ਵਿੱਚ ਇੱਕ ਪਰਿਵਾਰ ਸੀਗਾ, ਪਿਛਲੇ 4 ਮਹੀਨੇ ਤੋਂ ਪੀੜਿਤ ਸੀਗਾ। ਸਰਕਾਰ ਨੇ ਸਕੀਮ ਲਾਂਚ ਕੀਤੀ, ਆਪਾਂ ਉਸੇ ਦਿਨ ਹੀ ਮਨ ਬਣਾ ਲਿਆ ਸੀਗਾ ਕਿ ਪਹਿਲਾਂ ਆਪਾਂ ਇਹਦੀ ਹੈਲਪ ਕਰਨੀ ਹੈ, ਕਿਉਂਕਿ ਇਹ ਵਿਚਾਰਾ ਮੰਜੇ ਤੇ ਪਿਆ ਆ। ਮੰਤਰੀ ਸਾਹਿਬ ਆਪ ਆਏ ਨੇ, ਇਹਨਾਂ ਦੀ ਪਰਚੀ ਕੱਟੀ ਹੈ। ਆਪਾਂ ਬਹੁਤ ਤਹਿ ਦਿਲੋਂ ਧੰਨਵਾਦ ਕਰਦੇ ਹਾਂ ਸਰਕਾਰ ਦਾ ਕਿ ਇੰਨੀ ਵੱਡੀ ਯੋਜਨਾ ਸਰਕਾਰ ਨੇ ਚਲਾਈ ਹੈ।
ਇਹ ਬਹੁਤ ਸ਼ਲਾਘਾਯੋਗ ਕਦਮ ਹੈ ਕਿ ਜਿਹੜਾ 10 ਲੱਖ ਦਾ ਬੀਮਾ ਯੋਜਨਾ ਪੰਜਾਬ ਸਰਕਾਰ ਨੇ ਸ਼ੁਰੂ ਕੀਤਾ, ਇਹ ਹਰ ਪਰਿਵਾਰ ਲਈ ਬਹੁਤ ਲਾਭਦਾਇਕ ਹੈ।
ਹਰ ਇੱਕ ਪਰਿਵਾਰ ਨੂੰ ਬਹੁਤ ਜ਼ਿਆਦਾ ਫਾਇਦਾ ਹੋਏਗਾ। ਇਹਦੇ ਵਿੱਚ ਕੋਈ ਜਾਤ ਪਾਤ ਜਾਂ ਅਮੀਰ ਗਰੀਬੀ ਦਾ ਕੋਈ ਵੀ ਕੰਡੀਸ਼ਨ ਨਹੀਂ ਰੱਖੀ ਗਈ, ਸਾਰਿਆਂ ਨੂੰ ਬਰਾਬਰ ਰੱਖਿਆ ਗਿਆ ਹੈ।
ਤੇ ਮੰਤਰੀ ਸਾਹਿਬ ਨੇ ਬਹੁਤ ਵਧੀਆ ਕੰਮ ਕੀਤਾ ਹੈ ਕਾਰਡ ਬਣਾ ਕੇ, ਜਿਹਦੇ ਨਾਲ ਸਾਰੀ ਫੈਮਲੀਜ਼ ਨੂੰ ਬਹੁਤ ਜ਼ਿਆਦਾ ਸਹੂਲਤ ਮਿਲੇਗੀ।
ਮੈਂ ਬੇਨਤੀ ਕਰਦਾ ਹਾਂ ਕਿ ਆਪਣੇ ਸਿਹਤ ਬੀਮਾ ਯੋਜਨਾ ਕਾਰਡ ਬਣਾਓ ਔਰ ਇਸ ਚੀਜ਼ ਦਾ ਲਾਭ ਉਠਾਓ।
ਕਿਸੇ ਵੀ ਤਰ੍ਹਾਂ ਦਾ ਕੋਈ ਪੈਸਾ ਨਹੀਂ ਲੱਗਣਾ, ਫ੍ਰੀ ਇਹਦੀ ਰਜਿਸਟ੍ਰੇਸ਼ਨ ਹੋਣੀ ਹੈ, ਫ੍ਰੀ ਇਲਾਜ ਹੋਣਾ। ਸਾਰੇ ਲੋਕਾਂ ਨੂੰ ਬੇਨਤੀ ਹੈ ਵੀ ਆਪਣਾ ਆਪ ਵੀ ਬਣਾਓ, ਆਪਣੇ ਗੁਆਂਢੀ ਨੂੰ ਵੀ ਦੱਸੋ, ਆਪਣੇ ਰਿਸ਼ਤੇਦਾਰਾਂ ਨੂੰ ਵੀ ਦੱਸੋ, ਹਰ ਪੰਜਾਬੀ ਪਰਿਵਾਰ ਨੂੰ ਹੀ ਪਤਾ ਹੋਵੇ ਕਿ ਮੈਂ ਜਿਹੜਾ ਇਹਦੀ ਸੁਵਿਧਾ ਜਿਹੜੀ ਲੈਣ ਦੇ ਲਈ ਮੈਨੂੰ ਰਜਿਸਟ੍ਰੇਸ਼ਨ ਕਰਾਉਣੀ ਜ਼ਰੂਰੀ ਹੈ।